ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, comment ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਣੇ। ਕਮਲ ਤੇ ਉਹਦੇ ਘਰ ਵਾਲੀ ਪ੍ਰੀਤ ਦੋਨੋਂ ਜੀ ਟ੍ਰੇਨ 'ਚੋਂ ਉਤਰਦੇ ਆ। ਦੋਨੋਂ ਬੱਚੇ ਆ ਉਹਨਾਂ ਕੋਲ ਤੇ ਦੋ ਭਾਰੇ ਭਾਰੇ ਵੱਡੇ ਅਟੈਚੀ ਆ। ਚਲੋ ਕਮਲ ਆ ਜਿਹੜਾ ਉਹ ਬਾਹਰ ਆਟੋ ਵਾਲੇ ਨੂੰ ਵੇਖਦਾ, ਆਟੋ ਵਾਲੇ ਨੂੰ ਆਪਣੇ ਕੋਲ ਬੁਲਾਉਂਦਾ ਤੇ ਉਹਦੇ ਵਿੱਚ ਅਟੈਚੀ ਰੱਖਦੇ ਆ, ਬੱਚਿਆਂ ਨੂੰ ਬਿਠਾਉਂਦੇ ਆ ਤੇ ਦੋਨੋਂ ਜੀ ਆਪ ਬਹਿ ਜਾਂਦੇ ਆ। ਆਟੋ 'ਚ ਬੈਠ ਕੇ ਉਹ ਘਰ ਆਉਂਦੇ ਆ। ਸ਼ਾਮ ਦਾ ਸਮਾਂ ਸੀ, ਰਾਤ ਹੋਣ ਵਾਲੀ ਸੀ, ਹਨੇਰਾ ਹੋਣ ਵਾਲਾ ਸੀ। ਚਲੋ ਉਹ ਘਰ ਆ ਕੇ ਉਤਰਦੇ ਆ, ਆਟੋ ਵਾਲੇ ਨੂੰ ਕਿਰਾਇਆ ਦਿੰਦੇ ਆ ਤੇ ਘਰ ਦੇ ਅੰਦਰ ਜਾਂਦੇ ਆ। ਜਦੋਂ ਹਜੇ ਜਾ ਕੇ ਉਹਨਾਂ ਨੇ ਅਟੈਚੀ ਰੱਖੇ ਹੀ ਸੀ ਤਾਂ ਕਮਲ ਦੀ ਮਾਂ ਜਿਹੜੀ ਸੁਰਿੰਦਰ ਕੌਰ ਉਹ ਬਾਹਰ ਆਉਂਦੀ ਆ ਤੇ ਆਪਣੀ ਨੂੰਹ ਨੂੰ ਕਹਿੰਦੀ ਆ ਕਿ ਐਂ ਕਰ ਪ੍ਰੀਤ, ਜਲਦੀ ਜਲਦੀ ਕੱਪੜੇ ਬਦਲ ਲਾ ਤੇ ਰਸੋਈ ਦੇ ਵਿੱਚ ਨਾ ਜਾ ਕੇ ਖਾਣੇ ਦੀ ਤਿਆਰੀ ਕਰ ਲਾ। ਉਹ ਸੋਚਦੀ ਆ ਵੀ 15 ਘੰਟਿਆਂ ਦਾ ਸਫ਼ਰ ਕਰਕੇ ਮੈਂ ਹੁਣ ਪੇਕਿਆਂ ਤੋਂ ਆਈ ਆ, ਵੀ ਮੰਮੀ ਨੇ ਪੇਕਿਆਂ ਦੀ ਖੈਰ ਸੁੱਖ ਤਾਂ ਪੁੱਛੀ ਨਹੀਂ, ਵੀ ਖਾਣੇ ਦਾ ਆਰਡਰ ਦੇਤਾ। ਉਹ ਕਹਿੰਦੀ ਕੋਈ ਗੱਲ ਨਹੀਂ ਮੰਮੀ, ਵੀ ਅਸੀਂ ਤਾਂ ਨਹੀਂ ਖਾਣਾ, ਸਾਨੂੰ ਤਾਂ ਇੰਨੀ ਜ਼ਿਆਦਾ ਭੁੱਖ ਹੈ ਨਹੀਂ ਗੀ, ਵੀ ਅਸੀਂ ਤਾਂ ਜੇ ਕੁਛ ਖਾਣਾ ਮਾੜਾ ਮੋਟਾ ਬਾਹਰੋਂ ਮੰਗਵਾ ਲਾਂਗੇ, ਵੀ ਤੁਹਾਡੇ ਜੋਗਾ ਮੈਂ ਬਣਾ ਦੂੰਗੀ। ਕਹਿੰਦੀ ਨਹੀਂ, ਮੇਰੇ ਜੋਗਾ ਨਹੀਂ ਬਣਾਉਣਾ, ਤੇਰੀਆਂ ਦੋਨੋਂ ਨਣਦਾਂ ਆ ਰਹੀਆਂ ਨੇ ਤੇ ਉਹਨਾਂ ਦੀ ਪਸੰਦ ਦਾ ਖਾਣਾ ਬਣਾਉਣਾ, ਜੋ ਕੁਛ ਬਣਾਉਣਾ ਉਹ ਸਾਰਾ ਕੁਛ ਮੈਂ ਬਣਾ ਰੱਖਿਆ। ਉਹ ਕਹਿੰਦੀ ਅੱਛਾ ਮੰਮੀ, ਜੇ ਤੁਹਾਨੂੰ ਪਤਾ ਸੀ ਵੀ ਦੀਦੀ ਹੋਰਿਆਂ ਨੇ ਆਉਣਾ, ਤੁਸੀਂ ਥੋੜ੍ਹੀ ਬਹੁਤੀ ਤਾਂ ਤਿਆਰੀ ਕਰਦੇ। ਉਹ ਕਹਿੰਦੀ ਅੱਛਾ, ਮੇਰੀਆਂ ਧੀਆਂ ਦੇ ਆਉਣ ਤੇ ਤੈਨੂੰ ਦੁੱਖ ਹੋਇਆ, ਤੂੰ ਕੀ ਪੇਕਿਆਂ ਤੋਂ ਜਾ ਕੇ ਨਹੀਂ ਆਈ? ਚਲ ਉਹ ਨਾ ਕੁਛ ਨਹੀਂ ਬੋਲਦੀ, ਉਹ ਚੁੱਪਚਾਪ ਅੰਦਰ ਚਲੀ ਜਾਂਦੀ ਆ। ਸਾਰਾ ਕੁਛ ਨਾ ਉਹਦਾ ਪਤੀ ਕਮਲ ਆ ਜਿਹੜਾ ਉਹ ਸੁਣ ਲੈਂਦਾ ਤੇ ਉਹ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਦੋ ਕੱਪ ਚਾਹ ਦੇ ਬਣਾ ਦੇ। ਉਹ ਕਹਿੰਦੀ ਚਾਹ ਦਾ ਕਿਹੜਾ ਹੁਣ ਟਾਈਮ ਆ, ਹੁਣ ਤਾਂ ਖਾਣੇ ਦਾ ਟਾਈਮ ਹੋਇਆ ਪਿਆ। ਜਦੋਂ ਉਹਨੂੰ ਪਤਾ ਲੱਗਦਾ ਵੀ ਮੇਰੀ ਮਾਂ ਚਾਹ ਨਹੀਂ ਬਣਾਊਗੀ, ਚਲੋ ਕੀ ਕਰਦਾ, ਉਹ ਨਾ ਆਰਡਰ ਕਰਦਾ ਬਾਹਰੋਂ ਕੁਛ ਖਾਣ ਨੂੰ ਮੰਗਵਾਉਂਦਾ ਤੇ ਚਾਹ ਉਹ ਆਪ ਬਣਾ ਲਿਆਉਂਦਾ, ਕਿਉਂਕਿ ਜਿਹੜੀ ਉਹਦੇ ਘਰ ਵਾਲੀ ਸੀ ਉਹ ਬੱਚਿਆਂ ਦੇ ਕੱਪੜੇ ਚੇਂਜ ਕਰਨ ਲੱਗ ਗਈ ਸੀ ਤੇ ਬੱਚਿਆਂ ਨੇ ਨਾ ਫਰੈਸ਼ ਹੋਣਾ ਸੀ, ਉਹਨਾਂ ਨੂੰ ਮਤਲਬ ਸਫ਼ਰ ਸੀ ਜ਼ਿਆਦਾ, ਉਹ ਨਵ੍ਹਾ ਕੇ ਉਹਨਾਂ ਨੇ ਟੋਇਲਟ ਵਗੈਰਾ ਜਾਣਾ ਸੀ ਬੱਚਿਆਂ ਨੇ, ਉਹਨਾਂ ਨੂੰ ਫਰੈਸ਼ ਕਰਕੇ ਤੇ ਚਲੋ ਉਹਨੂੰ ਇਹ ਸੀ ਵੀ ਇਹ ਸੌਂ ਜਾਣਗੇ, ਵੀ ਸਫ਼ਰ ਦੇ ਵਿੱਚ ਇਹ ਨਾ ਸੁੱਤੇ ਨਹੀਂ ਠੀਕ ਸੈੱਟ ਹੋ ਜਾਣਗੇ। ਚਲੋ ਉਹ ਚਾਹ ਬਣਾਉਂਦਾ ਤੇ ਉਹਦੀ ਮਾਂ ਜਿਹੜੀ ਉਹਦੇ ਪਿੱਛੇ ਆ ਜਾਂਦੀ ਆ, ਕਹਿੰਦੀ ਬੜਾ ਤੀਵੀਂ ਥੱਲੇ ਲੱਗਿਆ, ਚਾਹ ਤੀਵੀਂ ਨੂੰ ਕਹਿਣ ਦੀ ਬਜਾਏ ਪਹਿਲਾਂ ਮੈਨੂੰ ਕਿਹਾ, ਜੇ ਮੈਂ ਜਵਾਬ ਦੇਤਾ ਤੇ ਆਪ ਬਣਾਉਣ ਲੱਗ ਗਿਆ, ਬੜਾ ਕਹਿੰਦੀ ਕੰਮ ਕਰਦਾ ਤੀਵੀਂ ਦੇ ਮੂਹਰੇ ਭੱਜ ਭੱਜ। ਉਹ ਕਹਿੰਦਾ ਮੰਮੀ ਤੂੰ ਕਿਸੇ ਮੌਕੇ ਖਹਿੜਾ ਛੱਡ ਵੀ ਦਿਆ ਕਰੋ ਤੁਸੀਂ, ਮੇਰੀ ਗੱਲ ਸੁਣੋ, ਅਸੀਂ 15 ਘੰਟੇ ਦਾ ਸਫ਼ਰ ਕਰਕੇ ਆਏ ਹਾਂ, ਪਹਿਲੀ ਗੱਲ ਤਾਂ ਤੁਹਾਡਾ ਖੁਦ ਦਾ ਫਰਜ਼ ਬਣਦਾ ਸੀ ਚਾਹ ਬਣਾ ਕੇ ਦੇਣ ਦਾ, ਦੂਜੀ ਗੱਲ ਬੱਚਿਆਂ ਨੂੰ ਉਹ ਸੰਭਾਲ ਰਹੀ ਆ, ਉਹ ਕਿਹੜਾ ਆ ਕੇ ਸੌਂ ਗਈ ਜਾਂ ਉਹ ਪੈ ਗਈ, ਉਹ ਵੀ ਨਾਲ ਹੀ ਆਈ ਆ ਥੱਕੀ, ਬੱਚਿਆਂ ਨੂੰ ਸੰਭਾਲਣਾ ਵੀ ਤਾਂ ਜ਼ਰੂਰੀ ਆ, ਜੇ ਦੋ ਕੱਪ ਚਾਹ ਦੇ ਮੈਂ ਬਣਾ ਲਏ ਫਿਰ ਕੀ ਹੋ ਗਿਆ।
ਚਲੋ ਇੰਨੇ ਨੂੰ ਡੋਰ ਬੈਲ ਵੱਜਦੀ ਹੈ ਤੇ ਉਹ ਬਾਹਰ ਜਾਂਦਾ, ਜੋ ਕੁਛ ਉਹਨੇ ਆਰਡਰ ਕੀਤਾ ਸੀ ਖਾਣ ਲਈ ਉਹ ਆ ਗਿਆ ਸੀ। ਉਸ ਤੋਂ ਬਾਅਦ ਉਹ ਆਪਣੇ ਘਰ ਵਾਲੀ ਨੂੰ ਆਵਾਜ਼ ਮਾਰਦਾ ਤੇ ਆਪਣੀ ਮਾਂ ਨੂੰ ਵੀ ਕਹਿੰਦਾ, ਆ ਜਾ ਮਾਂ। ਚਲੋ ਜੋ ਕੁਛ ਉਹਨੇ ਮੰਗਵਾਇਆ ਹੁੰਦਾ ਉਹ ਪਲੇਟ 'ਚ ਪਾ ਕੇ ਲਿਆਉਂਦਾ ਤੇ ਉੱਥੇ ਬਹਿ ਜਾਂਦੇ ਆ। ਉਹਦੀ ਮਾਂ ਕਹਿੰਦੀ ਵੀ ਮੈਂ ਨਹੀਂ ਤਲਿਆ ਹੋਇਆ ਖਾਣਾ, ਤੁਸੀਂ ਖਾਓ ਫਟਾਫਟ ਤੇ ਉਹ ਤੋਂ ਬਾਅਦ ਖਾਣਾ ਬਣਾਓ, ਵੀ ਤੇਰੀਆਂ ਭੈਣਾਂ ਆਉਣ ਵਾਲੀਆਂ ਨੇਗੀਆਂ। ਉਹ ਕਹਿੰਦਾ, ਕੀ ਮਤਲਬ ਭੈਣਾਂ? ਉਹ ਕਹਿੰਦੀ, ਮਤਲਬ ਕੀ ਤੇਰੀਆਂ ਭੈਣਾਂ ਨੇ ਆਉਣਾ। ਉਹ ਕਹਿੰਦਾ ਵੀ ਇਹ ਕਿਹੜਾ ਵੇਲਾ ਭੈਣਾਂ ਦੇ ਆਉਣ ਦਾ? ਉਹ ਕਹਿੰਦਾ ਵੀ ਘੱਟੋ ਘੱਟ ਉਹਨਾਂ ਨੂੰ ਇਹ ਤਾਂ ਪਤਾ ਹਨਾ ਵੀ ਜੇ ਉਹਨਾਂ ਨੇ ਆਉਣਾ ਹੀ ਸੀ ਵੀ ਅਸੀਂ ਅੱਜ ਆਉਣਾ ਤੇ ਸਾਡਾ ਸਫ਼ਰ ਆ ਜਿਹੜਾ ਉਹ ਬਹੁਤ ਲੰਬਾ ਗਾ, ਵੀ ਆ ਕੇ ਪਹਿਲਾਂ ਆ ਜਾਂਦੀਆਂ, ਨਾਲੇ ਖਾਣਾ ਤਿਆਰ ਕਰ ਲੈਂਦੀਆਂ। ਕਹਿੰਦੀ ਵੀ ਪਹਿਲੀ ਗੱਲ ਤਾਂ ਮੈਨੂੰ ਇਹ ਦੱਸ ਵੀ ਜੇ ਤੇਰੀਆਂ ਭੈਣਾਂ ਆਉਣਗੀਆਂ ਤੈਨੂੰ ਦੁੱਖ ਆ? ਤੇਰਾ ਹੀ ਸੱਸ ਸਹੁਰਾ ਇੰਨੀ ਦੂਰ ਜਾ ਕੇ ਬਹਿ ਗਏ ਆਪਣੇ ਨੂੰਹ ਪੁੱਤ ਕੋਲ ਤੇ ਇੰਨਾ ਸਫ਼ਰ ਕਰਕੇ ਤੁਸੀਂ ਥੱਕ ਗਏ, ਮੈਂ ਮੰਨਦੀ ਹਾਂ ਤੂੰ ਥੱਕ ਗਿਆ, ਵੀ ਉਹ ਤਾਂ ਇਹਦੇ ਮਾਂ ਪਿਓ ਨੂੰ ਸੋਚਣਾ ਚਾਹੀਦਾ ਸੀ। ਜੇ ਮੈਨੂੰ ਕਹਿੰਦੀ ਪਹਿਲਾਂ ਪਤਾ ਹੁੰਦਾ ਨਾ ਵੀ ਇਹਦੇ ਮਾਂ ਪਿਓ ਇੰਨੀ ਦੂਰ ਰਹਿਣਗੇ, ਮੈਂ ਤਾਂ ਤੇਰਾ ਕਦੇ ਉੱਥੇ ਵਿਆਹ ਹੀ ਨਾ ਕਰਦੀ। ਉਹ ਕਹਿੰਦਾ, ਮਾਂ ਵਿਆਹ ਛੱਡ, ਹੁਣ ਤਾਂ ਦੋ ਬੱਚੇ ਵੀ ਹੋ ਗਏ, ਵੀ ਜਿਹੜੀ ਗੱਲ ਆ ਉਹ ਕਰ, ਵੀ ਤੂੰ ਭੈਣਾਂ ਨੂੰ ਕਹਿ ਤਾਂ ਸਕਦੀ ਸੀ। ਉਹ ਕਹਿੰਦੀ, ਲੈ ਮੇਰੀਆਂ ਧੀਆਂ ਆ ਕੇ ਕਿਉਂ ਕੰਮ ਕਰਨ? ਮੈਨੂੰ ਇਹ ਦੱਸ ਵੀ ਉਹ ਸਹੁਰਿਆਂ ਦੇ ਘਰ ਸਾਰਾ ਦਿਨ ਕੰਮ ਕਰਦੀਆਂ, ਥੱਕੀਆਂ ਟੁੱਟੀਆਂ ਰਹਿੰਦੀਆਂ, ਆ ਕੇ ਉਹਨਾਂ ਨੇ ਆਰਾਮ ਨਹੀਂ ਕਰਨਾ? ਉਹ ਕਹਿੰਦਾ, ਫਿਰ ਜੇ ਉਹਨਾਂ ਨੇ ਆਰਾਮ ਕਰਨਾ ਸੀ ਉਹ 4 ਦਿਨ ਠਹਿਰ ਕੇ ਆ ਜਾਂਦੀਆਂ, ਵੀ ਅੱਜ ਅਸੀਂ ਵੀ ਤਾਂ ਥੱਕੇ ਆਏ ਆਂਗੇ। ਉਹ ਕਹਿੰਦਾ ਵੀ ਦੇਖ ਮਾਂ, ਹੁਣ ਤਾਂ ਖਾਣਾ ਬਣਦਾ ਨੀਗਾ, ਵੀ ਮੈਂ ਤਾਂ ਬਾਹਰੋਂ ਆਰਡਰ ਕਰੂੰ। ਉਹ ਕਹਿੰਦੀ, ਬਾਹਰਲਾ ਖਾਣਾ ਨਹੀਂ ਮੇਰੀਆਂ ਧੀਆਂ ਖਾਂਦੀਆਂ। ਉਹ ਕਹਿੰਦਾ ਵੀ ਜਦੋਂ ਅਸੀਂ ਖਾਵਾਂਗੇ ਉਹਨਾਂ ਨੂੰ ਵੀ ਬਾਹਰਲਾ ਹੀ ਖਾਣਾ ਪਊ। ਉਹ ਕਹਿੰਦੀ, ਤੇਰੀ ਜ਼ਬਾਨ ਜ਼ਿਆਦਾ ਨਹੀਂ ਚੱਲਣ ਲੱਗ ਗਈ? ਤੇਰਾ ਪਿਓ ਤਾਂ ਕਹਿੰਦੀ ਕਦੇ ਨਹੀਂ ਸੀ ਮੇਰੇ ਸਾਹਮਣੇ ਆਪਦੀ ਮਾਂ ਨਾਲ ਐਂ ਬੋਲਿਆ। ਮੈਂ ਤੇਰੇ ਪਿਓ ਨੂੰ ਕਹਿ ਵੀ ਦਿੰਦੀ ਸੀ ਨਾ ਕਈ ਵਾਰ ਵੀ ਤੂੰ ਮੇਰੀ ਜਮ੍ਹਾਂ ਨਹੀਂ ਮੇਰ ਕਰਦਾ, ਤਾਂ ਉਹ ਮੇਰੇ ਨਾਲ ਲੜ ਪੈਂਦਾ ਸੀ। ਕਹਿੰਦੀ ਤਾਂ ਹੀ ਫਿਰ ਹੁਣ ਆ ਜਾਣ, ਕਹਿੰਦੀ ਭੱਜ ਭੱਜ ਮੈਂ ਕਰੂੰ ਉਹਨਾਂ ਦਾ। ਉਹ ਕਹਿੰਦਾ ਵੀ ਦੇਖ ਮਾਂ, ਵੀ ਤੈਨੂੰ ਤਾਂ ਆਪਣੀਆਂ ਗੱਲਾਂ ਤੇ ਗੁੱਸਾ ਆਉਂਦਾ ਵੀ ਜਦੋਂ ਮੇਰਾ ਪਿਓ ਹਨਾ ਵੀ ਤੇਰੀ ਗੱਲ ਨਹੀਂ ਮੰਨਦਾ ਸੀ। ਕਹਿੰਦੀ, ਉਹ ਕਹਿੰਦਾ ਵੀ ਮੈਂ ਤਾਂ ਆਪ ਇਹ ਕਹਿਣਾ ਵੀ ਮੇਰੇ ਪਿਓ ਨੂੰ ਇਹੋ ਜਿਹੀ ਕੀ ਝੇਪ ਸੀ ਵੀ ਜਿਹੜਾ ਉਹ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਨਹੀਂ ਕਹਿ ਸਕਦਾ ਸੀ। ਵੀ ਦੇਖ, ਕੀ ਮੈਂ ਤੈਨੂੰ ਪਿਆਰ ਨਹੀਂ ਕਰਦਾ? ਜੇ ਮੈਂ ਆਪਣੇ ਘਰ ਵਾਲੀ ਦੇ ਹੱਕ 'ਚ ਬੋਲ ਰਿਹਾ, ਇਹਦਾ ਮਤਲਬ ਇਹ ਕਿਤੇ ਨਹੀਂ ਕਿ ਮੈਂ ਤੈਨੂੰ ਪਿਆਰ ਨਹੀਂ ਕਰਦਾ। ਇੱਕ ਪੁੱਤਰ ਤੇ ਇੱਕ ਪਤੀ ਦਾ ਮੈਂ ਫਰਜ਼ ਨਿਭਾਉਣਾ, ਮੈਂ ਇਹ ਵੇਖਣਾ ਵੀ ਕੌਣ ਸਹੀ ਆ ਕੌਣ ਗਲਤ ਆ। ਦੇਖੋ, ਨਾ ਤਾਂ ਮੈਂ ਉਹਦੀ ਕਰ ਰਿਹਾ ਨਾ ਮੈਂ ਤੇਰੀ ਕਰ ਰਿਹਾ, ਜੋ ਮੈਨੂੰ ਠੀਕ ਲੱਗ ਰਿਹਾ ਮੈਂ ਉਹ ਕਹਿ ਰਿਹਾ। ਚਲੋ ਉਹ ਕਹਿੰਦਾ ਵੀ ਮੈਂ ਬਹਿਸ ਨਹੀਂ ਕਰਨਾ ਚਾਹੁੰਦਾ, ਵੀ ਵੈਸੇ ਵੀ ਤੈਨੂੰ ਪਤਾ ਨਾ ਵੀ ਅਸੀਂ ਇੰਨੇ ਲੰਬੇ ਸਫ਼ਰ ਤੋਂ ਆਏ ਆ, ਵੀ ਭੈਣਾਂ ਨੂੰ ਵੀ ਇਹ ਪਤਾ ਸੀ ਤੇ ਵੀ ਫਿਰ ਉਹ 4 ਦਿਨ ਠਹਿਰ ਕੇ ਆ ਜਾਂਦੀਆਂ। ਚਲੋ ਵੀ ਜੇ ਪਹਿਲਾਂ ਆਈਆਂ ਦੀ ਕਦੇ ਅਸੀਂ ਸੇਵਾ ਨਾ ਕੀਤੀ ਹੋਵੇ ਜਾਂ ਖਾਣਾ ਨਾ ਬਣਾ ਕੇ ਖਵਾਇਆ ਹੋਵੇ, ਫਿਰ ਤਾਂ ਤੁਸੀਂ ਕਹੋ। ਚਲੋ ਭਈ ਉਹ ਨਾ ਖਾਣਾ ਆਰਡਰ ਕਰਦਾ ਤੇ ਇੰਨੇ ਨੂੰ ਉਹਦੀਆਂ ਭੈਣਾਂ ਜਿਹੜੀਆਂ ਆ ਜਾਂਦੀਆਂ। ਚਲੋ ਵਧੀਆ ਮਿਲਦੇ ਆ। ਮਿਲਣ ਤੋਂ ਬਾਅਦ ਜਿਹੜੀ ਉਹਨਾਂ ਦੀ ਭਰਜਾਈ ਆ, ਮਤਲਬ ਪ੍ਰੀਤ ਆ ਜਿਹੜੀ, ਉਹ ਆਪਣੀਆਂ ਨਣਦਾਂ ਨੂੰ ਖੁਸ਼ੀ-ਖੁਸ਼ੀ ਮਿਲਦੀ ਆ ਤੇ ਉਹਨਾਂ ਨੂੰ ਕਹਿੰਦੀ ਆ ਵੀ ਦੀਦੀ ਤੁਸੀਂ ਚਾਹ ਪੀਣੀ ਆ? ਉਹ ਕਹਿੰਦੀ ਆ ਵੀ ਨਹੀਂ, ਚਾਹ ਤਾਂ ਨਹੀਂ ਅਸੀਂ ਪੀਣੀ, ਅਸੀਂ ਤਾਂ ਖਾਣਾ ਹੀ ਖਾਵਾਂਗੇ। ਤੇ ਥੋੜ੍ਹੇ ਜਿਹੇ ਟਾਈਮ ਬਾਅਦ ਖਾਣਾ ਜਿਹੜਾ ਆ ਜਾਂਦਾ, ਖਾਣਾ ਡਾਈਨਿੰਗ ਟੇਬਲ 'ਤੇ ਜਿਹੜਾ ਰੱਖਿਆ ਜਾਂਦਾ ਤੇ ਉਹਨਾਂ ਨੂੰ ਆਵਾਜ਼ ਮਾਰੀ ਜਾਂਦੀ ਹੈਗੀ। ਪ੍ਰੀਤ ਕਹਿੰਦੀ ਆ ਵੀ ਆ ਜਾਓ ਦੀਦੀ, ਖਾਣਾ ਖਾ ਲਓ। ਜਦੋਂ ਉਹ ਖਾਣਾ ਖਾਣ ਬੈਠਦੀਆਂ ਤੇ ਉਹ ਇੱਕ ਦੂਜੀ ਵੱਲ ਵੇਖਦੀਆਂ ਵੀ ਖਾਣਾ ਬਾਹਰੋਂ ਮੰਗਾਇਆ ਲੱਗਦਾ। ਤੇ ਛੋਟੀ ਨਣਦ ਆ ਜਿਹੜੀ, ਉਹ ਕਹਿੰਦੀ ਆ ਕਿ ਭਾਬੀ, ਤੈਨੂੰ ਪਤਾ ਨਾ ਅਸੀਂ ਬਾਹਰਲਾ ਖਾਣਾ ਨਹੀਂ ਖਾਂਦੀਆਂ, ਅੱਜ ਬਾਹਰਲਾ ਖਾਣਾ ਕਿਉਂ ਮੰਗਵਾਇਆ? ਉਹ ਕਹਿੰਦੀ ਵੀ ਤੁਹਾਡੇ ਭਰਾ ਨੇ ਮੰਗਵਾਇਆ।
ਤਾਂ ਉਹਨਾਂ ਦੀ ਮਾਂ ਕਹਿੰਦੀ ਵੀ ਸੋਨੂੰ ਨਹੀਂ ਪਤਾ, ਤੁਹਾਡੇ ਘਰ ਵਾਲਿਆਂ ਵਰਗਾ ਥੋੜ੍ਹੀ ਆ ਜਾਂ ਤੁਹਾਡੇ ਪਿਓ ਵਰਗਾ ਥੋੜ੍ਹੀ ਆ, ਇਹ ਨਹੀਂ ਚਾਹੁੰਦਾ ਵੀ ਇਹਦੇ ਘਰ ਵਾਲੀ ਨੂੰ ਕੋਈ ਥਕਾਵਟ ਹੋਵੇ। ਇਹਦੇ ਘਰ ਵਾਲੀ ਪੇਕਿਆਂ ਤੋਂ ਆਈ ਸੀ ਨਾ ਫਿਰ ਥੱਕ ਕੇ ਭਰਾ ਦੇ ਵਿਆਹ ਤੋਂ, ਵੀ ਹੁਣ ਥੱਕ ਜਾਂਦੀ ਜੇ ਖਾਣਾ ਬਣਾ ਲੈਂਦੀ। ਉਹ ਕਹਿੰਦਾ ਓਹੋ ਮਾਂ, ਤੂੰ ਉਹੀ ਗੱਲਾਂ ਫੇਰ ਛੇੜ ਲਈਆਂ। ਉਹ ਆਪਣੀਆਂ ਭੈਣਾਂ ਨੂੰ ਕਹਿੰਦਾ ਵੀ ਦੇਖੋ ਦੀਦੀ, ਮੇਰੀ ਗੱਲ ਸੁਣੋ, ਤੁਹਾਡੇ ਪਤੀ ਤੁਹਾਡੇ ਲਈ ਜੇ ਨਾ ਕਰਨਗੇ ਵੀ ਇਸ ਤਰ੍ਹਾਂ ਕਰਨ ਤੁਹਾਡੇ ਨਾਲ ਵੀ ਸਾਰਾ ਦਿਨ ਤੁਹਾਡੇ ਤੋਂ ਕੰਮ ਕਰਾਉਣ, ਮੰਨ ਲਵੋ ਤੁਸੀਂ ਬਹੁਤ ਲੰਬੇ ਸਫ਼ਰ ਤੋਂ ਆਈਆਂ ਹੋ ਤੇ ਆਉਣ ਸਾਰ ਤੁਹਾਨੂੰ ਕੋਈ ਕਹਿ ਦੇ ਵੀ ਖਾਣਾ ਬਣਾਓ ਤੇ ਬੱਚੇ ਵੀ ਤੁਸੀਂ ਸੰਭਾਲਣੇ ਹੋਣ, ਵੀ ਕੀ ਤੁਹਾਡਾ ਐ ਨਹੀਂ ਹੋਊ, ਦਿਲ ਨਹੀਂ ਦੁਖੂਗਾ? ਚਲੋ ਚੁੱਪ ਕਰ ਜਾਂਦੀਆਂ ਤੇ ਉਹ ਕਹਿੰਦੀਆਂ ਕਿ ਅਸੀਂ ਕੀ ਕਹੀਏ ਵੀਰੇ, ਸਾਨੂੰ ਮਾਂ ਦੀ ਗੱਲ ਵੈਸੇ ਠੀਕ ਹੀ ਲੱਗਦੀ ਆ, ਵੀ ਹੁਣ ਤੂੰ ਤਾਂ ਭਾਬੀ ਨੂੰ ਐਂ ਚਾਹਣਾ ਵੀ ਤੇਰੇ ਘਰ ਵਾਲੀ ਨੂੰ ਕੋਈ ਔਖ ਨਾ ਹੋਵੇ, ਵੀ ਅੱਜ ਅਸੀਂ ਆ ਗਈਆਂ ਭਰਾਵਾ, ਅਸੀਂ ਤਾਂ ਨਾ ਆਵਾਂਗੀਆਂ, ਜੇ ਸਾਡਾ ਖਾਣਾ ਬਣਾਉਂਦੇ ਆ ਤੇਰੀ ਘਰ ਵਾਲੀ ਥੱਕਦੀ ਆ ਜਾਂ ਤੇਰੇ ਘਰ ਵਾਲੀ ਨੂੰ ਥਕਾਵਟ ਹੁੰਦੀ ਆ। ਉਹ ਕਹਿੰਦਾ ਵੀ ਮੈਨੂੰ ਉਹਨੇ ਬਿਲਕੁਲ ਨਹੀਂ ਕਿਹਾ, ਇਹ ਤਾਂ ਮੇਰੀ ਸਮਝ ਹੈ। ਕਹਿੰਦਾ ਮੇਰੀ ਗੱਲ ਸੁਣੋ ਵੀ ਤੁਹਾਨੂੰ ਇੱਕ ਔਰਤ ਹੋ ਕੇ ਔਰਤ ਦਾ ਦਰਦ, ਦੁੱਖ, ਤਕਲੀਫ ਆ ਜਿਹੜੀ ਉਹ ਦਿਖਾਈ ਨਹੀਂ ਦਿੰਦੀ, ਮੈਨੂੰ ਕਿਵੇਂ ਦਿੰਦੀ ਆ? ਉਹ ਕਹਿੰਦੀਆਂ ਵੀ ਅਸੀਂ ਤੇਰੇ ਨਾਲ ਕੋਈ ਬਹਿਸ ਨਹੀਂ ਕਰਨਾ ਚਾਹੁੰਦੀਆਂ, ਪਰ ਅਸੀਂ ਹਨਾ ਆਪਦੇ ਘਰ ਦੇ ਵਿੱਚ ਸਾਰਾ ਦਿਨ ਕੰਮ ਕਰਦੀਆਂ, ਖਾਣਾ ਵੀ ਆਪਣੇ ਹੱਥੀਂ ਬਣਾਉਣੀਆਂ, ਜਦੋਂ ਸਾਡੇ ਕੋਈ ਰਿਸ਼ਤੇਦਾਰ ਆਉਂਦਾ ਅਸੀਂ ਤਾਂ ਕਦੇ ਬਾਹਰੋਂ ਖਾਣਾ ਨਹੀਂ ਮੰਗਵਾਇਆ ਗਾ। ਉਹ ਕਹਿੰਦਾ ਵੀ ਮੈਂ ਤੁਹਾਨੂੰ ਇੱਕ ਗੱਲ ਕਵਾਂ, ਤੁਹਾਡੀਆਂ ਜਿਹੜੀਆਂ ਸੱਸਾਂ ਨੇ ਨਾ ਤੁਹਾਡੇ ਨਾਲ ਬਰਾਬਰ ਕੰਮ ਕਰਦੀਆਂ ਨੇਗੀਆਂ, ਕੀ ਕਦੇ ਐਂ ਹੋਇਆ ਵੀ ਤੁਹਾਡੀਆਂ ਨਣਦਾਂ ਆਈਆਂ ਹੋਣ ਤੇ ਉਹ ਵਿਹਲੀਆਂ ਬਹਿ ਕੇ ਖਾ ਕੇ ਮੁੜ ਗਈਆਂ ਹੋਣ, ਤੇ ਜਾਂ ਕੱਲੀਆਂ ਨੇ ਤੁਸੀਂ ਖਾਣਾ ਬਣਾਇਆ ਹੋਵੇ, ਤੁਹਾਡੀ ਸੱਸ ਨੇ ਤੁਹਾਡੇ ਨਾਲ ਹੈਲਪ ਨਾ ਕੀਤੀ ਹੋਵੇ? ਤੇ ਉਹ ਕਹਿੰਦੀਆਂ ਵੀ ਨਹੀਂ, ਐਂ ਤਾਂ ਨਹੀਂ, ਵੀ ਸਾਡੀ ਸੱਸ ਆ ਸਾਡੀ ਮਦਦ ਤਾਂ ਕਰਦੀ ਆ। ਤੇ ਉਹ ਕਹਿੰਦਾ ਵੀ ਫੇਰ? ਤੇ ਉਹਦੀ ਮਾਂ ਅੱਗੋਂ ਬੋਲ ਪੈਂਦੀ ਆ, ਕਹਿੰਦੀ ਤੇਰਾ ਕੀ ਮਤਲਬ ਆ, ਤੂੰ ਕੀ ਚਾਹਣਾ, ਤੂੰ ਕੀ ਕਹਿਣਾ ਚਾਹਣਾ ਵੀ ਅਸੀਂ ਕੰਮ ਨਹੀਂ ਕਰਾਉਂਦੀਆਂ? ਤੇਰੀਆਂ ਭੈਣਾਂ ਨੇ ਤੇਰੇ ਵਿਆਹ 'ਚ ਕੰਮ ਨਹੀਂ ਕੀਤਾ? ਭੱਜ ਭੱਜ ਕੇ ਤਾਂ ਕੰਮ ਕਰਦੀਆਂ ਸੀ। ਕਹਿੰਦਾ ਓਹੋ ਮਾਂ, ਤੂੰ ਗਲਤ ਕਿਉਂ ਸਮਝਦੀ ਆ? ਮੈਂ ਕਦੋਂ ਕਿਹਾ ਵੀ ਮੇਰੀਆਂ ਭੈਣਾਂ ਕੰਮ ਨਹੀਂ ਕਰਦੀਆਂ? ਮੈਂ ਤਾਂ ਸਿਰਫ ਉਹਨਾਂ ਦੇ ਪਰਿਵਾਰ ਦੀ ਗੱਲ ਕੀਤੀ ਆ, ਤੁਸੀਂ ਕਿਉਂ ਦਿਲ ਤੇ ਲਾਉਣੇ ਹੋ? ਕਹਿੰਦੀ ਆਹੋ ਆਹੋ, ਵੱਡਾ ਆਇਆ ਤੂੰ, ਹੁਣ ਸਿਆਣਾ ਜੰਮ ਪਿਆ, ਮੇਰਾ ਹੀ ਪੁੱਤ ਆ। ਕਹਿੰਦੀ ਜਦੋਂ ਤੇਰੀਆਂ ਭੂਆ ਹੋਰੀਆਂ ਆਉਂਦੀਆਂ ਸੀ ਨਾ, ਤੇਰਾ ਪਿਓ ਮੈਨੂੰ ਸਾਰਾ ਦਿਨ ਕੰਮ ਲਾਈ ਰੱਖਦਾ ਸੀ, ਨਾ ਤੇਰੀ ਦਾਦੀ ਨਾਲ ਲੱਗਦੀ ਸੀ, ਮੈਂ ਸਾਰਾ ਦਿਨ ਇਕੱਲੀ ਕੰਮ ਕਰਦੀ। ਜਦੋਂ ਆ ਜਾਂਦੀਆਂ ਕਹਿੰਦੀ 4-4 5-5 ਦਿਨ ਵਿਹਲੀਆਂ ਬੈਠੀਆਂ ਰਹਿੰਦੀਆਂ, ਉੱਧਰ ਤੁਰ ਗਈਆਂ, ਉੱਧਰ ਤੁਰ ਗਈਆਂ, ਮੈਂ ਇਕੱਲੀ ਖਾਣਾ ਬਣਾਉਂਦੀ, ਕਦੇ ਕਿਸੇ ਨੇ ਚੱਕ ਕੇ ਪਲੇਟ ਨਹੀਂ ਸੀ ਮਾਂਜੀ, ਕਦੇ ਕਿਸੇ ਨੇ ਕੋਈ ਕੰਮ ਨਹੀਂ ਕਰਾਇਆ ਸੀ। ਉਹ ਕਹਿੰਦਾ ਵੀ ਫਿਰ ਮੈਂ ਤੈਨੂੰ ਸੱਚੀ ਗੱਲ ਕਹਾਂ ਮਾਂ, ਵੀ ਤਾਂ ਹੀ ਫਿਰ ਅੱਜ ਭੂਆ ਨਾਲ ਤੂੰ ਵਰਤਦੀ ਆ, ਵੀ ਜਿਹੜਾ ਵਿਵਹਾਰ ਉਦੋਂ ਭੂਆ ਹੋਰੀਆਂ ਨੇ ਤੇਰੇ ਨਾਲ ਕੀਤਾ, ਉਹਨਾਂ ਕਰਕੇ ਤੂੰ ਉਹਨਾਂ ਨੂੰ ਬੁਲਾਉਂਦੀ ਨਹੀਂ ਤੇ ਉਹ ਇਸ ਘਰੇ ਆਉਂਦੀਆਂ ਨਹੀਂ, ਵੀ ਟੁੱਟ ਹੀ ਗਈਆਂ। ਵੀ ਜੇ ਉਦੋਂ ਹੀ ਐਂ ਹੁੰਦਾ ਵੀ ਜੇ ਡੈਡੀ ਸਹੀ ਦਾ ਸਾਥ ਦਿੰਦੇ, ਉਦੋਂ ਹੀ ਡੈਡੀ ਆਪਦੀਆਂ ਭੈਣਾਂ ਨੂੰ ਕਹਿੰਦੇ ਵੀ ਦੇਖੋ ਭਾਈ ਤੁਸੀਂ ਆਓ ਜੀ ਸਦਕੇ ਆਓ, ਤੁਹਾਡੀ ਭਰਜਾਈ ਕਦੇ ਤੁਹਾਡੇ ਤੇ ਨੱਕ ਬੁੱਲ ਨਹੀਂ ਕੱਢੂਗੀ। ਜੇ ਮੇਰੀ ਦਾਦੀ ਨੂੰ ਮੇਰੇ ਪਿਓ ਨੇ ਕਿਹਾ ਹੁੰਦਾ ਵੀ ਮਾਂ ਤੂੰ ਨਾਲ ਕੰਮ ਕਰਾ, ਜੇ ਉਹ ਇਕੱਲੀ ਕੰਮ ਕਰੂਗੀ ਤਾਂ ਉਹ ਵੀ ਥੱਕ ਜੂਗੀ, ਅੱਕ ਜੂਗੀ। ਵੀ ਜੇ ਉਹਨਾਂ ਨੇ ਸਟੈਂਡ ਲਿਆ ਹੁੰਦਾ ਤਾਂ ਅੱਜ ਭੂਆ ਹੋਰੀਆਂ ਤੇਰੇ ਨਾਲ ਵਰਤਦੀਆਂ ਹੁੰਦੀਆਂ। ਵੀ ਉਹੀ ਗੱਲ, ਜਿਹੜੀ ਗਲਤੀ ਤੇਰੀ ਸੱਸ ਨੇ ਤੇ ਤੇਰੀਆਂ ਨਣਦਾਂ ਨੇ ਕੀਤੀ ਆ, ਉਹੀ ਤੁਸੀਂ ਕਰਨ ਜਾ ਰਹੇ ਹੋ, ਤੇਰੀਆਂ ਧੀਆਂ ਤੇ ਤੁਸੀਂ ਕਰ ਰਹੇ ਹੋ।
ਤੇਰੀ ਅੱਜ ਭੂਆ ਹੋਰੀਆਂ ਨਾਲ ਜਾਂ ਦਾਦੀ ਹੋਰੀਆਂ ਨਾਲ ਕਿਉਂ ਨਹੀਂ ਬਣੀ? ਕਿਉਂਕਿ ਉਹਨਾਂ ਨੇ ਤੁਹਾਡੇ ਨਾਲ ਮਦਦ ਨਹੀਂ ਕਰਾਈ, ਤੁਹਾਡੇ ਨਾਲ ਮਾੜਾ ਵਿਵਹਾਰ ਕੀਤਾ। ਉਹ ਕਹਿੰਦਾ ਵੀ ਜਿਹੜੀਆਂ ਗਲਤੀਆਂ ਮੇਰੀ ਦਾਦੀ ਤੇ ਮੇਰੀਆਂ ਭੂਆ ਨੇ ਕੀਤੀਆਂ, ਵੀ ਤੁਸੀਂ ਉਹੀ ਕਿਉਂ ਦੁਹਰਾ ਰਹੇ ਹੋ? ਆਪਣੇ ਭਰਾ ਦੀਆਂ ਗੱਲਾਂ ਸੁਣ ਕੇ ਉਹਦੀਆਂ ਭੈਣਾਂ ਨੂੰ ਕੁਛ-ਕੁਛ ਸਮਝ ਆ ਗਈ ਸੀ। ਚਲੋ ਉਹ ਖਾਣਾ ਵਗੈਰਾ ਖਾਂਦੇ ਆ ਤੇ ਉਸ ਤੋਂ ਬਾਅਦ ਸਾਰੇ ਜਾਣੇ ਹਨਾ ਆਪੋ ਆਪਣੇ ਕਮਰਿਆਂ ਵਿੱਚ ਜਾ ਕੇ ਸੌਂ ਜਾਂਦੇ ਆ। ਅਗਲੇ ਦਿਨ ਸਵੇਰੇ ਚਲੋ ਪ੍ਰੀਤ ਉੱਠਦੀ ਆ, ਉੱਠ ਕੇ ਉਹ ਸਾਰਿਆਂ ਲਈ ਚਾਹ ਬਣਾਉਂਦੀ ਆ। ਚਾਹ ਤੋਂ ਬਾਅਦ ਉਹ ਨਾਸ਼ਤੇ ਦੀ ਤਿਆਰੀ ਕਰਨ ਲੱਗ ਜਾਂਦੀ ਆ। ਨਾਸ਼ਤਾ ਚਲੋ ਬਣਾਉਂਦੀ ਆ, ਉਹ ਸਾਰਿਆਂ ਨੂੰ ਖੁਸ਼ੀ-ਖੁਸ਼ੀ ਨਾਸ਼ਤਾ ਪਰੋਸਦੀ ਆ। ਤੇ ਉਸ ਤੋਂ ਬਾਅਦ ਜਿਹੜੀਆਂ ਉਹਦੀਆਂ ਨਣਦਾਂ ਨੇ ਉਹ ਉੱਠਦੀਆਂ ਨੇ, ਨਹਾ ਧੋ ਕੇ ਫਰੈਸ਼ ਹੁੰਦੀਆਂ ਨੇ ਤੇ ਖਾਣਾ ਉਹਨਾਂ ਨੇ ਖਾ ਲਿਆ ਜਦੋਂ, ਚਲੋ ਇੱਕ ਨਣਦ ਆ ਜਿਹੜੀ ਉਹ ਭਾਂਡੇ ਚੱਕ ਕੇ ਰਸੋਈ 'ਚ ਧਰਨ ਵਗ ਜਾਂਦੀ ਆ ਤੇ ਦੂਜੀ ਆ ਜਿਹੜੀ ਉਹ ਆਪਦੀ ਭਰਜਾਈ ਨਾਲ ਸਫਾਈਆਂ ਕਰਾਉਣ ਲੱਗ ਜਾਂਦੀ ਆ ਤੇ ਜਿਹੜੀ ਉਹਨਾਂ ਦੀ ਮਾਂ ਗੀ ਉਹ ਰਸੋਈ ਦੇ ਵਿੱਚ ਬਰਤਨ ਸਾਫ਼ ਕਰਨ ਲੱਗ ਜਾਂਦੀ ਆ। ਤੇ ਪ੍ਰੀਤ ਆ ਜਿਹੜੀ ਉਹ ਹੈਰਾਨੀ ਨਾਲ ਵੇਖਦੀ ਆ ਵੀ ਇਹ ਉਹੀ ਨਣਦਾਂ ਜਿਹੜੀਆਂ ਖਾ ਕੇ ਭਾਂਡੇ ਵੀ ਨਹੀਂ ਚੱਕਦੀਆਂ ਸੀ ਤੇ ਮੇਰੀ ਮਾਤਾ ਨੇ ਕਦੇ ਭਾਂਡੇ ਜੂਠੇ ਸਿੰਕ 'ਚ ਨਹੀਂ ਧਰੇ ਸੀ ਤੇ ਅੱਜ ਇਹ ਭਾਂਡੇ ਮਾਂਜ ਰਹੀ ਆ। ਚਲੋ ਭਈ ਉਹ ਨਾ ਚੁੱਪ ਵੀ ਰਹਿੰਦੀ ਆ ਹੈਰਾਨ। ਜਦੋਂ ਉਹਦੀ ਨਣਦ ਝਾੜੂ ਲਾਉਣ ਲੱਗਦੀ ਆ ਤਾਂ ਉਹ ਕਹਿੰਦੀ ਆ ਵੀ ਨਹੀਂ ਦੀਦੀ, ਤੁਸੀਂ ਤਾਂ ਆਪ ਥੱਕੇ ਹੋਏ ਆਏ ਹੋ ਹਨਾ, ਮੈਂ ਲਾ ਲੂੰ ਝਾੜੂ। ਉਹ ਕਹਿੰਦੀ ਵੀ ਨਹੀਂ ਭਾਬੋ, ਵੀਰੇ ਦੀਆਂ ਗੱਲਾਂ ਨੇ ਨਾ ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ। ਅਸੀਂ ਸਾਰਾ ਦਿਨ ਸਹੁਰੇ ਘਰ ਕੰਮ ਕਰਦੇ ਆ, ਅਸੀਂ ਕਿਹੜਾ ਥੱਕ ਜਾਂਦੇ ਆ, ਇੱਥੇ ਤਾਂ ਅਸੀਂ ਕਰਨਾ ਹੀ ਇੱਕ ਕੰਮ ਆ। ਵੀ ਜੇ ਇੱਕ ਦੋ ਦਿਨ ਆ ਕੇ ਅਸੀਂ ਤੇਰੇ ਤੇ ਬੋਝ ਬਣਾਂਗੀਆਂ ਤਾਂ ਵਾਕਿਆ ਹੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸਾਡੇ ਨਾਲ ਗੁੱਸੇ ਰਹੋਗੇ, ਤੁਹਾਨੂੰ ਸਾਡੇ ਤੇ ਗੁੱਸਾ ਆਊਗਾ। ਵੀ ਅਸੀਂ ਉਹ ਗਲਤੀ ਨਹੀਂ ਦੁਹਰਾਉਣਾ ਚਾਹੁੰਦੀਆਂ ਜੋ ਭੂਆ ਨੇ ਦੁਹਰਾਈ ਆ ਜਾਂ ਜੋ ਦਾਦੀ ਨੇ ਦੁਹਰਾਈ ਆ। ਰਾਤ ਵੀਰੇ ਦੀਆਂ ਗੱਲਾਂ ਸੁਣਨ ਤੋਂ ਬਾਅਦ ਅਸੀਂ ਤਿੰਨਾਂ ਜਾਣੀਆਂ ਨੇ ਇਹੀ ਫੈਸਲਾ ਕੀਤਾ ਤੇ ਅਸੀਂ ਮੰਮੀ ਨੂੰ ਇਹੀ ਕਿਹਾ ਵੀ ਮਾਂ, ਜਿੰਨਾ ਚਿਰ ਨੈਣ ਪ੍ਰਾਣ ਤੁਰਦੇ ਆ, ਜੇ ਭਾਬੀ ਦੀ ਮਦਦ ਕਰਾ ਦਿਓਗੇ ਤਾਂ ਤੁਸੀਂ ਵੀ ਲਿੱਸੇ ਨਹੀਂ ਹੋ ਜਾਓਗੇ। ਵੀ ਇਹੀ ਗੱਲ ਸਮਝ ਦੀ ਘਾਟ ਸੀ, ਵੀ ਸਮਝਣ ਦੀ ਹੀ ਗੱਲ ਹੁੰਦੀ ਆ ਵੀ ਆਪਾਂ ਉਹੀ ਵਿਵਹਾਰ ਆਪਣੀ ਆਉਣ ਵਾਲੀ ਪੀੜ੍ਹੀ ਨਾਲ ਕਰਨ ਲੱਗ ਜਾਂਦੇ ਆ ਜੋ ਸਾਡੀ ਪਿਛਲੀ ਪੀੜ੍ਹੀ ਨੇ ਸਾਡੇ ਨਾਲ ਕੀਤਾ ਹੁੰਦਾ। ਪਰ ਸਮੇਂ ਅਨੁਸਾਰ ਸਾਨੂੰ ਆਪਣੀ ਸੋਚ ਤੇ ਆਪਣਾ ਵਿਵਹਾਰ ਬਦਲਣ ਦੀ ਲੋੜ ਹੁੰਦੀ ਆ ਤਾਂ ਕਿ ਸਾਡੇ ਪਰਿਵਾਰ ਤੇ ਰਿਸ਼ਤਿਆਂ ਦੇ ਵਿੱਚ ਆਪਣਾਪਣ ਤੇ ਮਿਠਾਸ ਆ ਜਿਹੜੀ ਉਹ ਬਣੀ ਰਹੇ। ਕਦੇ ਵੀ ਕਿਸੇ ਔਰਤ ਨੂੰ ਦੂਸਰੀ ਔਰਤ ਦੇ ਪ੍ਰਤੀ ਉਹੋ ਜਿਹੀ ਸੋਚ ਨਹੀਂ ਰੱਖਣੀ ਚਾਹੀਦੀ। ਇੱਕ ਸੱਸ ਨੂੰ ਆਪਣੀ ਨੂੰਹ ਪ੍ਰਤੀ ਇਸ ਤਰ੍ਹਾਂ ਨਹੀਂ ਸੋਚਣਾ ਚਾਹੀਦਾ ਕਿ ਮੇਰੀ ਸੱਸ ਨੇ ਮੇਰੇ ਨਾਲ ਇੱਦਾਂ ਕੀਤਾ ਤੇ ਮੈਂ ਵੀ ਆਪਣੀ ਨੂੰਹ ਨਾਲ ਇੱਦਾਂ ਹੀ ਕਰੂੰ। ਜੋ ਚੀਜ਼ਾਂ ਉਹਨੇ ਆਪਣੀ ਸੱਸ ਦੇ ਵਿੱਚ ਨੋਟ ਕੀਤੀਆਂ, ਉਹਦੀ ਸੱਸ ਨੇ ਜੋ ਉਹਦੇ ਨਾਲ ਗਲਤ ਕੀਤੀਆਂ, ਉਹ ਕੋਸ਼ਿਸ਼ ਕਰੇ ਕਿ ਮੈਂ ਆਪਣੀ ਨੂੰਹ ਦੇ ਨਾਲ ਉਹ ਨਾ ਕਰਾਂ, ਤਾਂ ਕਿ ਜਿਹੜੀ ਨੂੰਹ ਆ ਉਹ ਬੁਢੇਪੇ ਵੇਲੇ ਆਪਣੀ ਸੱਸ ਦੀ ਤੇ ਆਪਣੀਆਂ ਨਣਦਾਂ ਨੂੰ ਵਧੀਆ ਜੀ ਆਇਆਂ ਕਹਿ ਸਕੇ। ਰਿਸ਼ਤਿਆਂ ਦੇ ਵਿੱਚ ਇਸ ਤਰ੍ਹਾਂ ਹੀ ਮਿਠਾਸ ਬਣੀ ਰਹੇ, ਕਿਉਂਕਿ ਸਦਾ ਇਸ ਦੁਨੀਆ 'ਤੇ ਕਿਸੇ ਨੇ ਨਹੀਂ ਰਹਿਣਾ। ਰਿਸ਼ਤੇ ਆ ਜਿਹੜੇ ਇਹ ਟਾਈਮ ਦੇ ਨਾਲ ਬਦਲਦੇ ਰਹਿੰਦੇ ਆ। ਪਹਿਲਾਂ ਇੱਕ ਕੁੜੀ ਆ ਜਿਹੜੀ ਘਰ ਦੇ ਵਿੱਚ ਕੁੜੀ ਹੁੰਦੀ ਆ, ਜਦੋਂ ਉਹ ਵਿਆਹੀ ਜਾਂਦੀ ਆ ਤਾਂ ਉਹਦੇ ਜਿਹੜੇ ਭਤੀਜੇ ਭਤੀਜੀਆਂ ਆ ਜਾਂਦੇ ਆ, ਫਿਰ ਉਹ ਭੂਆ ਬਣ ਜਾਂਦੀ ਆ ਤੇ ਉਸ ਤੋਂ ਬਾਅਦ ਉਹਦੀ ਸਾਂਝ ਆ ਜਿਹੜੀ ਉਸ ਪਰਿਵਾਰ ਨਾਲੋਂ ਘਟਦੀ ਜਾਂਦੀ ਆ। ਇਸੇ ਤਰ੍ਹਾਂ ਇੱਕ ਔਰਤ ਪਹਿਲਾਂ ਨੂੰਹ ਹੁੰਦੀ ਆ, ਫਿਰ ਉਹ ਸੱਸ ਬਣਦੀ ਆ। ਸਾਨੂੰ ਹਰ ਇੱਕ ਰਿਸ਼ਤੇ ਦੇ ਵਿੱਚ ਉਹੋ ਜਿਹਾ ਹੀ ਬਿਹੇਵ ਰੱਖਣਾ ਚਾਹੀਦਾ ਜਿਹੇ ਜਿਹਾ ਅਸੀਂ ਆਪਣੇ ਉਸ ਰਿਸ਼ਤੇ ਤੋਂ ਕਰਦੇ ਹਾਂ। ਮਤਲਬ ਇੱਕ ਨੂੰਹ ਹੋਣ ਦੇ ਨਾਤੇ ਜੇ ਸਾਡੀ ਸੱਸ ਨੇ ਸਾਡੇ ਨਾਲ ਗਲਤ ਕੀਤਾ ਤਾਂ ਅਸੀਂ ਆਪਣੀ ਨੂੰਹ ਦੇ ਨਾਲ ਉਹ ਨਾ ਕਰੀਏ।
ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, ਤੁਸੀਂ comment ਕਰਕੇ ਜ਼ਰੂਰ ਦੱਸਿਓ। ਜਾਂਦੇ ਜਾਂਦੇ ਆਪਾਂ ਕੱਲ੍ਹ ਵਾਲੀ ਕਹਾਣੀ ਦੇ comment ਤੁਹਾਡੇ ਨਾਲ ਸਾਂਝੇ ਕਰਦੇ ਹਾਂ। comment ਜਿਹੜੇ ਤੁਸੀਂ ਉਹ ਕਹਾਣੀ ਪੂਰੀ ਸੁਣਿਆ ਕਰੋ ਤੇ ਕਹਾਣੀ ਬਾਰੇ ਹੀ ਜਿਹੜੀ comment ਆ ਉਹ ਕਰਿਆ ਕਰੋ। ਪਹਿਲਾ comment ਹੈ ਜਗਦੀਸ਼ ਕੁਮਾਰ, ਬਹੁਤ ਹੀ ਵਧੀਆ ਕਹਾਣੀ ਹੈ, ਨੇਕੀ ਤੇ ਇਮਾਨਦਾਰੀ ਨਾਲ ਲੜਕੀ ਨੇ ਬਹੁਤ ਵਧੀਆ ਫੈਸਲਾ ਕੀਤਾ। ਗੁਰਪ੍ਰੀਤ ਸਿੰਘ, ਨਾਈਸ ਸਟੋਰੀ ਜੀ। Banita Rani, very nice. Kashmir Khakh, nice story. Ajaib Singh, doctor Ajaib Gharat, very nice story sister ਜੀ। ਵੀਰਪਾਲ ਬਰਾੜ, ਨਾਈਸ ਸਟੋਰੀ। ਕਿਰਨ। ਅਗਮਜੋਤ, ਬਹੁਤ ਵਧੀਆ ਕਹਾਣੀ ਆ, ਰਿਕਸ਼ੇ ਵਾਲੇ ਨੇ ਕੁੜੀ ਦਾ ਸਾਥ ਦਿੱਤਾ ਤੇ ਕੁੜੀ ਨੇ ਵੀ ਉਹਨਾਂ ਦੀ ਲਾਈਫ ਬਦਲ ਦਿੱਤੀ। ਪ੍ਰਗਟ ਸਿੰਘ ਦੀ ਆਈਡੀ ਤੋਂ ਮੇਰੀ ਭੈਣ ਗੁਰਮੀਤ, ਦੀਦੀ ਜੀ ਬਹੁਤ ਸੋਹਣੀ ਕਹਾਣੀ ਹੈ। ਹਰਜਿੰਦਰ ਨਹਿਲ ਸੰਗਰੂਰ ਤੋਂ, ਭੈਣ ਜੀ ਕਹਾਣੀ ਪੋਸਟ ਕਰਨ ਦਾ ਇੱਕ ਫਿਕਸ ਟਾਈਮ ਨਹੀਂ ਰੱਖਿਆ ਜਾ ਸਕਦਾ? ਜੇ ਰੱਖਿਆ ਜਾ ਸਕਦਾ ਹੋਇਆ ਤਾਂ ਜ਼ਰੂਰ ਦੱਸਣਾ। ਮੈਂ ਤੁਹਾਨੂੰ ਹਨਾ ਜਵਾਬ ਦੇਤਾ ਸੀ ਵੀਰੇ ਕੱਲ੍ਹ ਹੀ, ਤੇ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਦੇਤਾ ਕਿ ਆਪਣੇ ਜੋ ਚੈਨਲ ਨੇ ਉਹਨਾਂ ਤੇ 1 ਤੇ 10 ਵਜੇ ਕਹਾਣੀ ਆਉਂਦੀ ਆ, 1 ਤੇ 11 ਵਜੇ ਆਉਂਦੀ ਆ, ਤੇ ਸ਼ਾਮ ਨੂੰ 6:30 ਵਜੇ, 7 ਵਜੇ ਤੇ 8 ਵਜੇ। ਉਹ ਤਾਂ ਇਹ ਹੁੰਦਾ ਵੀ ਕਈ ਵਾਰੀ ਜਦੋਂ ਰੁਝੇਵੇਂ ਜ਼ਿਆਦਾ ਵੱਧ ਜਾਂਦੇ ਆ ਨਾ, ਤਾਂ ਕਹਾਣੀ ਅਪਲੋਡ ਕਰਨ ਦਾ ਸਮਾਂ ਜਿਹੜਾ ਉਹ ਥੋੜ੍ਹਾ ਫਰਕ ਪੈ ਜਾਂਦਾ, ਨਹੀਂ ਤਾਂ ਤਕਰੀਬਨ ਇਸੇ ਸਮੇਂ ਹੀ ਆਪਣੀ ਕਹਾਣੀ ਆਉਂਦੀ ਆ। ਅੱਗੇ ਅਗਮਜੋਤ, thanks ਦੀਦੀ ਇੰਨੀਆਂ ਬਲੈਸਿੰਗਸ ਦੇਣ ਲਈ ਮੇਰੇ ਬੱਚਿਆਂ ਲਈ। ਨਹੀਂ, ਇਹਦੇ ਵਿੱਚ thanks ਵਾਲੀ ਕੋਈ ਗੱਲ ਨਹੀਂ, ਕਿਉਂਕਿ ਜੋ ਕੁਛ ਆਪਾਂ ਦੇ ਸਕਦੇ ਹਾਂ ਬਲੈਸਿੰਗ, ਉਹਦੇ ਲਈ ਕੋਈ ਧੰਨਵਾਦ ਦੀ ਲੋੜ ਨਹੀਂ। ਮੈਂ ਹੁਣ ਵੀ ਇਹੀ ਕਹਿਣੀ ਆ ਕਿ ਤੁਸੀਂ ਸਾਰੇ ਮੇਰੇ ਸਰੋਤੇ ਹੈ ਨਾ, ਮੇਰੇ ਪਰਿਵਾਰਕ ਮੈਂਬਰ ਹੋ, ਤੇ ਜੇ ਤੁਸੀਂ ਖੁਸ਼ ਰਹੋਗੇ, ਆਬਾਦ ਰਹੋਗੇ, ਹੱਸਦੇ ਵਸਦੇ ਰਹੋਗੇ, ਤਾਂ ਮੈਨੂੰ ਵੀ ਸਹਿਯੋਗ ਕਰੋਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।